ਨੇ ਆਉਣਾ ਸੀ। ਅੱਜ ਇਹ ਕਹਿ ਦਿੱਤਾ ਗਿਆ ਇੱਥੋਂ ਦੇ ਜਿਹੜੇ ਅਧਿਕਾਰੀਆਂ ਵੱਲੋਂ ਕਿ ਤੁਹਾਡੀ ਐਂਟਰੀ ਨਹੀਂ। ਕੱਲ ਇੱਥੇ ਮੈਡੀਕਲ ਕਾਲਜ ਦੇ ਵਿੱਚ ਕੈਬਨਿਟ ਮੰਤਰੀ ਬਲਵੀਰ ਸਿੱਧੂ ਆਏ, ਉਹਨਾਂ ਤੋਂ ਸਵਾਲ ਪੁੱਛੇ ਕਿ ਕਦੋਂ ਕਾਰਵਾਈ ਕਰ ਰਹੇ ਹੋ ਰਾਜਜੀਤ ਤੇ, ਜਿਹੜਾ ਏਆਈਜੀ ਹੈ ਪੰਜਾਬ ਪੁਲਿਸ ਦਾ, ਜਿਹਦਾ ਡਰੱਗ ਰੈਕਟ ਦੇ ਵਿੱਚ ਵੱਡਾ ਨਾਂ ਹੈ, ਜਿਹੜੇ ਵੱਡੇ ਅਫਸਰਾਂ ਦੇ ਨਾਮ ਹੈ, ਚਾਹੇ ਉਹ ਬੀਐਸਐਫ ਦੇ ਹੋਣ ਚਾਹੇ ਪੰਜਾਬ ਪੁਲਿਸ। ਉਹ ਤੋਂ ਸਰਕਾਰ ਇਹ ਘਬਰਾ ਗਈ। ਜਿਹੜੇ ਇਲਜ਼ਾਮ ਵੱਖ-ਵੱਖ ਪੁਲਿਸ ਅਫਸਰਾਂ ਤੇ ਲੱਗਦੇ ਆ ਕਿ ਉਹ ਮਿਲੇ ਹੋਏ ਆ, ਪੋਲੀਟੀਕਲ ਲੀਡਰਾਂ ਤੇ ਲੱਗਦੇ ਆ, ਉਹਨਾਂ ਦੇ ਉੱਤੇ ਹੋਊਗੀ।
ਇੱਕ ਆ ਜਿਹੜੇ ਕਹਿ ਲੋ ਵੀਰ ਦੇ ਬਿਆਨ ਸੁਣ ਕੇ ਹਟੇ ਆ, ਜਿਹੜੇ ਜਿਹੜੇ ਉਹਨਾਂ ਦੀ ਪਹਿਲਾ ਨੰਬਰ ਤੇ ਐਂਟਰੀ ਬੰਦ ਕੀਤੀ ਗਈ ਉਸ ਚੈਨਲ ਦੀ। ਸਭ ਤੋਂ ਵੱਡੀ ਗੱਲ ਤਾਂ ਇਹ ਦੱਸੋ ਵੀ ਤੁਸੀਂ ਐਂਟਰੀ ਬੰਦ ਕਰਕੇ ਇਹ ਸਬੂਤ ਦੇ ਰਹੇ ਆ ਕਿ ਤੁਸੀਂ ਉਹਨਾਂ ਦੇ ਸਵਾਲਾਂ ਤੋਂ ਭੱਜ ਰਹੇ ਆ। ਤੁਸੀਂ ਲੋਕਾਂ ਨੂੰ ਇਹ ਚੀਜ਼ ਦਾ ਸਬੂਤ ਪੱਕਾ ਦੇ ਦਿੱਤਾ ਕਿ ਜਿਹੜਾ ਸਾਨੂੰ ਪੱਤਰਕਾਰ ਸਵਾਲ ਕਰੂਗਾ ਉਹਦੀ ਸਿੱਧੇ ਤੌਰ ਤੇ ਵੀ ਅਸੀਂ ਐਂਟਰੀ ਕਰਨੀ ਬੰਦ ਕਰ ਦਿੱਤੀ। ਹੁਣ ਕੱਲ ਨੂੰ ਕੋਈ ਇਹ ਕਵੇ ਕਿ ਅਸੀਂ ਤਾਂ ਅਫਸਰਾਂ ਨੂੰ ਅਫਸਰਾਂ ਨੇ ਬੰਦ ਕੀਤਾ ਉਹਦੀ ਐਂਟਰੀ ਚੈਨਲ ਦੀ, ਤਾਂ ਮੈਂ ਇੱਕ ਗੱਲ ਦਾ ਜਵਾਬ ਦੇਵਾਂਗਾ ਕਿ ਹੁਕਮਾਂ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਜੇਕਰ ਇਹ ਜਿਹੜੇ ਵਿਚਾਰੇ ਬੈਠੇ ਆ, ਜਿਹੜੇ ਨੌਕਰੀਆਂ ਕਰਦੇ ਆ, ਇਹਨਾਂ ਨੂੰ ਹੁਕਮ ਹੋ ਜੇ ਕਿ ਤੁਸੀਂ ਆਹ ਬੰਦੇ ਨੂੰ ਹਾਥੀ ਤੇ ਚੜਾ ਕੇ ਲਿਆਉਣਾ, ਤਾਂ ਤੁਸੀਂ ਹਾਥੀ ਤੇ ਲਿਆਓਗੇ। ਜੇ ਇਹਨਾਂ ਨੂੰ ਹੁਕਮ ਹੋ ਜੇ ਕਿ ਤੁਸੀਂ ਭਾਈ ਸਾਹਿਬ ਲੈਂਡ ਕਰੂਜ਼ਰ ਗੱਡੀ ਤੇ ਚੜਾ ਕੇ ਲਿਆਉਣਾ, ਤਾਂ ਇਹ ਲੈਂਡ ਕਰੂਜ਼ਰ ਤੇ ਲਿਆਉਣਗੇ, ਚਾਹੇ ਉਹ ਅੱਗੋਂ ਇਹਨਾਂ ਨੂੰ ਗਾਲਾਂ ਕੱਢਦਾ ਹੋਵੇ। ਤਾਂ ਜੇਕਰ ਸਰਕਾਰ ਦਾ ਹੁਕਮ ਇਹ ਆ ਗਿਆ ਕਿ ਤੁਸੀਂ ਇਹਨਾਂ ਨੂੰ ਕੁੱਟ ਮਾਰ ਕੇ ਲਿਆਉਣਾ ਤੇ ਤੁਸੀਂ ਇਹਨਾਂ ਨੂੰ ਅੰਦਰ ਨਹੀਂ ਆਉਣ ਦੇਣਾ, ਚਾਹੇ ਉਹ ਤੁਹਾਨੂੰ ਤੁਹਾਡਾ ਮਤਲਬ ਤੁਹਾਡੀ ਜਿੰਦਾਬਾਦ ਜਿੰਦਾਬਾਦ ਕਰਦਾ ਹੋਵੇ, ਇਹ ਹੁਕਮ ਦੇ ਪੱਕੇ ਆ। ਜਿਵੇਂ ਯੱਕਾ ਇਹਦਾ ਬਾਹਰ ਕੱਢ ਦੋ, ਦੁੱਕੀ ਤਿੱਕੀ ਚੌਕੀ ਪੰਜੀ ਛਿੱਕੀ ਸੱਤੀ ਅੱਠੀ ਨਹਿਲਾ ਤੇ ਦਹਿਲਾ, ਇਹਨਾਂ ਦਾ ਕੰਮ ਕੀ ਆ? ਦੁੱਕੀ ਤੋਂ ਲੈ ਕੇ ਦਹਿਲੇ ਤੱਕ ਪਿੰਡਾਂ ਦੇ ਲੋਕ ਆ ਜਿਹੜੇ, ਇਹਨਾਂ ਨੇ ਦੁੱਕੀ ਤੋਂ ਲੈ ਕੇ ਦਹਿਲੇ ਤੱਕ ਰੱਖੇ ਆ ਕਿ ਇਹ ਸਿਰਫ ਤੇ ਸਿਰਫ ਵੋਟਾਂ ਵੇਲੇ ਯਾਦ ਕੀਤਾ ਜਾਂਦਾ। ਤਾਂ ਜਿਹੜੇ ਗੋਲਾ ਆ ਗਿਆ, ਬੇਗੀ ਆ ਗਈ, ਬਾਦਸ਼ਾਹ ਆ ਗਿਆ, ਯੱਕਾ ਆ ਗਿਆ, ਇਹ ਚਾਰ ਬਈ ਸਾਡੇ ਤੇ ਰਾਜ ਕਰਦੇ ਆ। ਜਿਵੇਂ ਤਾਸ਼ ਦੇ ਵਿੱਚ ਯੱਕੇ ਦਾ ਰਾਜ ਹੁੰਦਾ, ਜਿਵੇਂ ਬਾਦਸ਼ਾਹ ਦਾ ਰਾਜ ਹੁੰਦਾ, ਬਾਦਸ਼ਾਹ ਗਿਆ ਤਾਂ ਬੇਗੀ ਦਾ ਰਾਜ ਹੁੰਦਾ, ਬੇਗੀ ਤੋਂ ਬਾਅਦ ਗੋਲੇ ਦਾ ਰਾਜ ਹੁੰਦਾ। ਤਾਂ ਦਹਿਲੇ ਨਹਿਲੇ ਅੱਠੀ ਸੱਤੀ ਛਿੱਕੀ ਪੰਜੀ ਚੌਕੀ ਤਿੱਕੀ ਦੁੱਕੀ ਨੂੰ ਕੋਈ ਪੁੱਛਦਾ ਨਹੀਂਗਾ। ਤਾਂ ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਮਸਲਾ ਨਸ਼ੇ ਨੂੰ ਲੈ ਕੇ ਆ। ਜੇਕਰ ਇਹ ਚੈਨਲ ਤੁਹਾਨੂੰ ਗਾਲਾਂ ਕੱਢਦਾ ਲੋਕ ਆਵਾਜ਼ ਵਾਲਿਆਂ ਦਾ, ਜੇਕਰ ਤੁਹਾਨੂੰ ਇਹ ਚੈਨਲ ਗਾਲਾਂ ਕੱਢਦਾ ਤਾਂ ਸਾਨੂੰ ਦੱਸੋ, ਲੋਕ ਜਿਹੜੇ ਉਹਨਾਂ ਦੇ ਚੈਨਲ ਨੂੰ ਜਿਹੜੇ ਉਹਨਾਂ ਦੇ ਚੈਨਲ ਨੂੰ ਦੇਖ ਰਹੇ ਆ, ਜਾਂ ਇਹ ਤੁਸੀਂ ਇਹ ਕਹੋ ਵੀ ਜਿਹੜੇ ਉਸ ਚੈਨਲ ਨੂੰ ਉਹਨਾਂ ਨੇ ਮਤਲਬ ਜੁੜੇ ਹੋਏ ਉਸ ਚੈਨਲ ਦੇ ਨਾਲ। ਪਹਿਲਾਂ ਹੁੰਦਾ ਸੀ ਕਿ ਪਹਿਲਾਂ ਭਾਈ ਫਲਾਨਾ ਚੈਨਲ ਚੱਲਣਾ ਚਾਹੀਦਾ, ਉਹਦਾ ਮਹੀਨਾ ਭਰਦੇ ਸੀ ਕੇਬਲ ਤੇ, ਚਾਹੇ ਉਹ ਡਿਸ਼ ਤੇ। ਪਰ ਅੱਜ ਲੋਕਾਂ ਦੇ ਫੋਨ ਦੇ ਵਿੱਚ ਆ ਜਿਹੜਾ ਕਿ ਉਹ ਕਹਿੰਦੇ ਹਾਂ ਸਾਨੂੰ ਆਹ ਗੱਲ ਚੰਗੀ ਲੱਗਦੀ ਆ। ਕੋਈ ਚੈਨਲ ਧੱਕੇ ਨਾਲ ਨਹੀਂ ਆਉਂਦਾ, YouTube ਧੱਕੇ ਨਾਲ ਨਹੀਂ ਵਿਖਾਉਂਦੀ। ਉੱਥੇ ਜਿਹਨੂੰ ਗੱਲ ਚੰਗੀ ਲੱਗਦੀ ਉਹ ਸਬਸਕ੍ਰਾਈਬ ਕਰ ਲੈਂਦਾ। ਉਹਨਾਂ ਦੇ ਚੈਨਲ ਦੇ ਨਾਲ ਲੱਖਾਂ ਲੋਕ ਜੁੜੇ ਹੋਏ ਆ। ਕੀ ਉਹ ਪਾਗਲ ਆ? ਤੁਸੀਂ ਉਹਨਾਂ ਨੂੰ ਨਹੀਂ ਰੋਕਿਆ, ਤੁਸੀਂ ਰੋਕਤਾ ਜਿਹੜੇ ਲੋਕ ਖਬਰ ਜਾਣਨਾ ਚਾਹੁੰਦੇ ਸੀ ਕੀ ਹੋਇਆ। ਫੇਰ ਤੁਸੀਂ ਉਹਨਾਂ ਦੀ ਖਬਰ ਕਿਉਂ ਰੋਕ ਰਹੇ ਆ? ਜਦੋਂ ਚਿੱਟੇ ਦੀ ਗੱਲ ਹੋ ਰਹੀ ਆ ਤਾਂ ਮੈਂ ਕੱਲ ਇਸ ਇੱਕ ਮਸਲੇ ਤੇ ਬੋਲਿਆ ਸੀ, ਇੱਕ ਐਸਐਸਪੀ ਸਾਹਿਬ ਆ ਬਠਿੰਡੇ ਦੀ, ਉਹ ਇੱਕ ਬੀਬੀ ਨੂੰ ਕਹਿ ਰਹੇ ਆ ਕਿ ਤੁਹਾਡੇ ਜਿਹੜਾ ਕਹਿ ਲਓ ਘਰ ਆ ਇਹ ਅਨਲੀਗਲ ਆ, ਇਹ ਚਿੱਟੇ ਦੀ ਕਮਾਈ ਨਾਲ ਬਣਿਆ, ਤੇ ਜਿਹੜਾ ਇਹ ਤੁਹਾਡਾ ਘਰ ਆ ਇਹ ਤੋੜਿਆ ਜਾਊਗਾ। ਤੋੜਿਆ ਕਿਉਂ ਜਾਊਗਾ? ਤੁਹਾਡੀ ਇਨਕਮ ਘੱਟ ਆ ਤੇ ਪ੍ਰਾਪਰਟੀ ਜ਼ਿਆਦੇ ਆ। ਤਾਂ ਮੈਂ ਉਸੇ ਟਾਈਮ ਕਿਹਾ ਸੀ ਕਿ ਇਹ ਕਾਰਵਾਈ ਆ ਜਿਹੜੀ ਆਮ ਲੋਕਾਂ ਤੇ ਹੀ ਆ ਜਾਂ ਇਹ ਕਾਨੂੰਨ ਸਭ ਵਾਸਤੇ ਬਣੂਗਾ? ਜੇਕਰ ਸਭ ਵਾਸਤੇ ਆ ਤਾਂ ਤੁਹਾਡੇ ਐਮਐਲਏ ਦੀ ਜਾਂਚ ਹੋਵੇ, ਔਰ ਜੇਕਰ ਇਹ ਕਾਨੂੰਨ ਸਾਰਿਆਂ ਵਾਸਤੇ ਆ ਤੁਹਾਡੇ ਲੀਡਰਾਂ ਦੀ ਜਾਂਚ ਹੋਵੇ, ਸਾਡੇ ਮੁੱਖ ਮੰਤਰੀ ਦੀ ਜਾਂਚ ਹੋਵੇ, ਸਾਨੂੰ ਵੀ ਪਤਾ ਲੱਗੇ ਵੀ ਜਾਂਚ ਦੇ ਵਿੱਚ ਕੀ ਨਿਕਲਿਆ। ਤੁਹਾਡੀ ਜਿਹੜੀ ਉਹ ਨਰਿੰਦਰ ਕੌਰ ਭਰਾਜ ਆ ਉਹਦੀ ਜਾਂਚ ਹੋਵੇ। ਕਿਹਦੀ ਕਿਹਦੀ ਤੁਸੀਂ ਜਾਂਚ ਕਰੋਗੇ? ਐਵੇਂ ਪਾਏ ਨੀਲੇ ਭਰਮੇ ਚੋਲੇ, ਇੱਥੇ ਤਾਂ ਕੋਈ ਅਸਲ ਤਾਂ ਕਿਤੇ ਹੋਰ ਫਿਰਦੇ, ਐਵੇਂ ਪਾਏ ਨੀਲੇ ਭਰਮੇ ਚੋਲੇ, ਇੱਥੇ ਤਾਂ ਸਭ ਚੋਰ ਫਿਰਦੇ। ਸਿਆਪਾ ਇਸ ਗੱਲ ਦਾ, ਤੁਸੀਂ ਸਾਨੂੰ ਜਵਾਬ ਦਿਓ। ਮੈਂ ਜਿਹੜਾ ਉਹ ਚੈਨਲ ਆ ਉਹ ਠੀਕ ਆ, ਉਹ ਕੱਲਾ ਕੋਈ ਮੇਰੇ ਨਾਲ ਨਹੀਂ ਖੜਦਾ, ਹੋਰਾਂ ਨਾਲ ਨਹੀਂ ਖੜਦਾ, ਉਹ ਸਾਰਿਆਂ ਵਾਸਤੇ ਖੜਦਾ। ਜਿਸ ਦਿਨ ਹੋ ਸਕਦਾ ਭਗਵੰਤ ਮਾਨ ਨਾਲ ਧੱਕਾ ਹੋਣਾ ਹੋਵੇ ਵੀ ਉਸ ਦਿਨ ਵੀ ਉਹ ਚੈਨਲ ਖੜ ਜੇ, ਤਾਂ ਉਸ ਦਿਨ ਮੈਂ ਵੀ ਖੜੂੰਗਾ। ਪਰ ਸਾਡਾ ਰੌਲਾ ਇਸ ਗੱਲ ਦਾ, ਮਸਲਾ ਆਪਾਂ ਨਸ਼ੇ ਨੂੰ ਲੈ ਕੇ ਕਰ ਰਹੇ ਹਾਂ, ਤਾਂ ਫਿਰ ਜਿਹੜਾ ਨਸ਼ਾ ਜਿਹੜੇ ਤੁਹਾਡੇ ਅਫਸਰਾਂ ਦਾ ਨਾਮ ਆ ਰਿਹਾ, ਤਾਂ ਤੁਸੀਂ ਉਹਨਾਂ ਨੂੰ ਬਚਾ ਕਿਉਂ ਰਹੇ ਆ? ਕਿਤੇ ਉਹ ਸਿਆਣਿਆਂ ਦੀ ਕਹਾਵਤ ਸੱਚ ਤਾਂ ਨਹੀਂ, ਬੰਦ ਕਰਾਣੇ ਚਲੇ ਥੇ ਇਹ ਤਵੇਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਕਰ ਖੁਦ ਹੀ ਮੁਜਰਾ ਕਰ ਬੈਠੇ। ਤੁਸੀਂ ਇਹ ਦੱਸੋ ਕਿਤੇ ਮੁਜਰਾ ਤਾਂ ਨਹੀਂ ਕਰ ਰਹੇ ਹੁਣ ਤੁਸੀਂ ਸਿੱਕਿਆਂ ਦੀ ਛਣਕ ਤੇ? ਜਵਾਬ ਹੈ ਕੋਈ ਕਿਸੇ ਕੋਲ? ਤੁਹਾਡਾ ਮਕਸਦ ਹੀ ਨਹੀਂ। ਚੈਨਲ ਦਾ ਕੰਮ ਹੈ, ਜੇ ਤੁਹਾਨੂੰ ਉੱਥੇ ਕੋਈ ਗਾਲੀ ਗਲੋਚ ਕਰਦਾ, ਤੁਸੀਂ ਉਹਦੇ ਤੇ ਤੁਹਾਡੀ ਸਰਕਾਰ ਨੇ ਪਰਚਾ ਕੀਤਾ ਸੀ ਨਾ, ਤੁਹਾਡੀ ਸਰਕਾਰ ਨੇ ਪਰਚਾ ਕਰਕੇ ਜਿਹੜਾ ਕਹਿ ਲਓ ਪਰਚਾ ਦੇ ਕੇ ਉਹਦੇ ਪਿੱਛੇ ਲੋਕ ਖੜੇ, ਕਿਉਂਕਿ ਉਹ ਬੰਦਾ ਜਾ ਕੇ ਹੱਕ ਦੀ ਸੱਚ ਦੀ ਗੱਲ ਕਰਦੇ, ਸਾਰੇ ਲੋਕ ਖੜ ਗਏ ਉਹ ਚੈਨਲ ਦੇ ਪਿੱਛੇ, ਲੋਕ ਆਵਾਜ਼ ਵਾਲਿਆਂ ਦੇ। ਹੁਣ ਤੁਸੀਂ ਉਹਨਾਂ ਲੋਕਾਂ ਨੂੰ ਫਿਰ ਇਹ ਤਾਂ ਮਤਲਬ ਨਕਾਰੇ ਕਰਤਾ।
ਤੁਸੀਂ ਕਿਸਾਨ ਦੀ ਗੱਲ ਕਰਦੇ ਆ, ਚਲ ਮਜ਼ਦੂਰ ਦੀ ਤਾਂ ਨਹੀਂ ਕਰਦੇ, ਮੈਂ ਸਰਕਾਰ ਦੀ ਗੱਲ ਕਰਦਾ। ਕਿਸਾਨਾਂ ਦੇ ਪੁੱਤ ਨਹੀਂ ਇਸ ਟਾਈਮ ਚਿੱਟੇ ਦੇ ਵਿੱਚ ਲੱਗੇ ਹੋਏ। ਕਿਹੜੀ ਜਾਤੀ ਬਚੀ ਆ, ਕਿਹੜਾ ਧਰਮ ਬਚਿਆ, ਤੁਸੀਂ ਦੱਸੋ। ਇਹ ਨਸ਼ੇ ਦਾ ਦਰਿਆ ਇਹੋ ਜਿਹਾ ਚੱਲ ਪਿਆ ਕਿ ਪਿੰਡਾਂ ਦੇ ਪਿੰਡ ਤਬਾਹ ਹੋਈ ਜਾਂਦੇ ਆ, ਪਿੰਡਾਂ ਪਿੰਡਾਂ ਦੀਆਂ ਗਲੀਆਂ ਘਰ ਤਬਾਹ ਹੋ ਰਹੇ ਆ। ਤੁਸੀਂ ਅਫਸਰਾਂ ਨੂੰ ਬਚਾਉਣ ਤੇ ਲੱਗੇ ਹੋਏ ਆ। ਜੇ ਵਾੜ ਖੇਤ ਨੂੰ ਖਾਣ ਲੱਗ ਗਈ ਤਾਂ ਜਾਊਗਾ ਕਿੱਥੇ ਬੰਦਾ? ਪਤਾ ਨਹੀਂ, ਆਪਾਂ ਤਾਂ ਭਾਈ ਐਡੀਆਂ ਪੋਸਟਾਂ ਦਾ ਨਹੀਂ ਪਤਾ ਕਿਹੜੀ ਉਹ ਕਹਿੰਦੇ ਏ ਆਈ ਜੀ ਕਿਹੜੀ ਗੱਲ ਕਰੀ ਜਾਂਦੇ, ਆਪਾਂ ਦੁਬਾਰਾ ਸੁਣ ਲੈਂਦੇ ਵੀ ਤੋਂ ਤੁਹਾਨੂੰ ਤੁਹਾਨੂੰ ਲੋੜ ਕੀ ਪਈ ਆ? ਤੁਸੀਂ ਬੰਦ ਕਰਕੇ ਜਵਾਬ ਦੇ ਕੇ, ਮਤਲਬ ਤੁਸੀਂ ਇਹ ਕਹਿੰਦੇ ਆ ਨਾ ਵੀ ਜਿਹੜਾ ਕਹਿ ਲਓ ਵੀ ਫਿਰ ਸੱਚਾ ਹੋ ਜਾਊਗਾ ਮਸਲਾ, ਤੁਹਾਨੂੰ ਤਾਂ ਚਾਹੀਦਾ ਨਹੀਂ। ਤੁਸੀਂ ਤਾਂ ਇਹੋ ਜਿਹੇ ਬੰਦਿਆਂ ਨੂੰ ਅੰਦਰ ਕਰਾਉਣ ਵਾਸਤੇ ਮੀਡੀਆ ਦਾ ਸਹਾਰਾ ਲਓ।
ਉਹਨਾਂ ਦੇ ਉੱਤੇ ਹੋਊਗੀ। ਤਾਂ ਇਹ ਇਹੀ ਪੁੱਛਣ ਅਸੀਂ ਆਏ ਸੀ, ਪਰ ਸਰਕਾਰ ਹੈ ਜਿਹੜੀ ਅੱਜ ਫਰੀਦਕੋਟ ਦੇ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਆਉਣਾ ਸੀ। ਅੱਜ ਇਹ ਕਹਿ ਦਿੱਤਾ ਗਿਆ ਇੱਥੋਂ ਦੇ ਜਿਹੜੇ ਅਧਿਕਾਰੀਆਂ ਵੱਲੋਂ ਕਿ ਤੁਹਾਡੀ ਐਂਟਰੀ ਨਹੀਂ।
ਹਾਂ,
ਕੱਲ ਇੱਥੇ ਮੈਡੀਕਲ ਕਾਲਜ ਦੇ ਵਿੱਚ
ਇਹ ਐਂਟਰੀ ਕਿਉਂ ਨਹੀਂ ਇਹਦੀ? ਪਹਿਲੀ ਗੱਲ ਤੇ ਇਹ ਦੱਸੋ, ਇਹਦੇ ਕੋਲ ਬੰਬ ਆ? ਲਾਲਜੀਤ ਭੁੱਲਰ ਸਾਡੇ ਦੇਸ਼ ਦਾ, ਜਿਹੜੇ ਚੈਨਲ ਵਾਲੇ ਆਤੰਕਵਾਦੀ ਆ, ਇਹਨਾਂ ਕੋਲ ਤੋਹਫ ਆ? ਜੇਕਰ ਇਹ ਹੈਗੇ ਆਤੰਕਵਾਦੀ, ਦੱਸੋ ਇਹਨਾਂ ਨੂੰ ਜੈਤੋ ਚੋਂ ਬਾਹਰ ਕੱਢ ਗਏ, ਆਪਾਂ ਪੰਜਾਬ ਚੋਂ ਬਾਹਰ ਕੱਢ ਗਏ। ਇਹ ਹੈ ਕੌਣ? ਪੰਜਾਬ ਦੇ ਆ। ਇਹ ਹੈ ਕੌਣ? ਇਹ ਮੀਡੀਆ ਵਾਲੇ ਕੌਣ ਜਿਨ੍ਹਾਂ ਦੇ ਸਹਾਰੇ ਨਾਲ ਤੁਹਾਡੀ ਪਾਰਟੀ ਬਣੀ ਆ, ਤੇ ਅੱਜ ਤੁਸੀਂ ਉਹਨਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਆ? ਤੁਸੀਂ ਜਵਾਬ ਦਿਓ।
ਕੈਬਨਿਟ ਮੰਤਰੀ ਬਲਵੀਰ ਸਿੱਧੂ ਆਏ, ਉਹਨਾਂ ਤੋਂ ਸਵਾਲ ਪੁੱਛੇ ਕਿ ਕਦੋਂ ਕਾਰਵਾਈ ਕਰ ਰਹੇ ਹੋ ਰਾਜਜੀਤ ਤੇ, ਜਿਹੜਾ ਏਆਈਜੀ ਹੈ ਪੰਜਾਬ ਪੁਲਿਸ ਦਾ, ਜਿਹਦਾ ਡਰੱਗ ਐਕਟ ਦੇ ਵਿੱਚ ਵੱਡਾ ਨਾਂ ਹੈ, ਜਿਹੜੇ ਵੱਡੇ ਅਫਸਰਾਂ ਦੇ ਨਾਮ।
ਏ ਆਈ ਜੀ ਵੱਡੇ ਅਫਸਰਾਂ ਦੇ ਨਾਮ ਆ ਰਹੇ ਆ ਤੇ ਤੁਸੀਂ ਢਾਈ ਜਾਂਦੇ ਆ ਗ੍ਰਾਮ ਗ੍ਰਾਮ ਵਾਲਿਆਂ ਦੇ ਘਰ। ਅਸੀਂ ਕਹਿੰਦੇ ਢਾਓ ਜਿਹੜਾ ਤਕਸਰ ਆ। ਨਾਲੇ ਇੱਕ ਗੱਲ ਮੈਂ ਹੋਰ ਕਰ ਦਿੰਦਾ, ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦਾ ਮਕਸਦ ਲੋਕਾਂ ਦੇ ਪੁੱਤ ਮਾਰਨਾ ਨਹੀਂਗਾ, ਉਹਨਾਂ ਦਾ ਮਕਸਦ ਆ ਪੈਸਾ ਕਮਾਉਣਾ, ਜਿਹੜਾ ਕਿ ਉਹਨਾਂ ਦੇ ਕੋਲ ਹੈ ਹੀ ਨਹੀਂ। ਇਹਦੇ ਵਿੱਚ ਮੈਂ ਤੁਹਾਡੀ ਗਲਤੀ ਗਿਣਦਾ, ਪੁਰਾਣੀਆਂ ਸਰਕਾਰਾਂ ਦੀ ਗਲਤੀ ਗਿਣਦਾ। ਜੇਕਰ ਤੁਸੀਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਮੈਂ ਤੁਹਾਨੂੰ ਬਾਈ ਜੀ ਗਰੰਟੀ ਦੇ ਨਾਲ ਕਹਿਣਾ ਕਿ ਉਹਨਾਂ ਬੰਦਿਆਂ ਨੇ ਕਦੇ ਨਸ਼ਾ ਤਸਕਰੀ ਕਰਨੀ ਨਹੀਂ ਸੀਗੀ। ਜਿਹੜੇ ਪਿੰਡਾਂ ਦੇ ਵਿੱਚ ਗ੍ਰਾਮ ਦੋ ਦੋ ਗ੍ਰਾਮ ਵਾਲੇ ਆ, ਫੜੋ ਉਹਨਾਂ ਨੂੰ। ਘਰ ਕੋਈ ਗ੍ਰਾਮ ਗ੍ਰਾਮ ਵੇਚ ਕੇ ਨਹੀਂ ਪੈਂਦੇ। ਇਹ ਨੋਟ ਕਰਿਆ ਜੇ ਗੱਲ। ਘਰ ਪਿਓਵਾਂ ਦੇ ਪਾਏ ਆ ਕਈਆਂ ਦੇ, ਤੁਸੀਂ ਉਹ ਵੀ ਢਾਈ ਜਾਂਦੇ ਆ। ਬੰਦੇ ਤੇ ਕਾਰਵਾਈ ਕਰੋ, ਇੱਕ ਠੋਕ ਕੇ ਕਰੋ, ਪੰਜਾਬ ਤੁਹਾਡੇ ਨਾਲ ਖੜੂਗਾ। ਪਰ ਤੁਹਾਡਾ ਏ ਆਈ ਜੀ ਉਹ ਜਿਹੜਾ ਦੱਸ ਰਹੇ ਆ ਪੱਤਰਕਾਰ, ਉਹਨੂੰ ਕਿਉਂ ਬਚਾਇਆ ਜਾ ਰਿਹਾ? ਕਿਹੜੀ ਗੱਲੋਂ?
ਤੁਸੀਂ ਤਾਂ ਕਹਿੰਦੇ ਨਾ ਜੇ ਤੁਸੀਂ ਤਹਿਸੀਲਦਾਰਾਂ ਤੇ ਕਾਰਵਾਈ ਕਰ ਸਕਦੇ ਆ, ਤੁਸੀਂ ਛੋਟੇ ਮੁਲਾਜ਼ਮਾਂ ਤੇ ਕਾਰਵਾਈ ਕਰ ਸਕਦੇ ਆ, ਤੁਸੀਂ ਟੀਚਰਾਂ ਤੱਕ ਤੇ ਕਾਰਵਾਈ ਕਰ ਸਕਦੇ ਆ, ਬਿਜਲੀ ਮਹਿਕਮੇ ਵਾਲਿਆਂ ਤੇ ਕਾਰਵਾਈ ਕਰ ਸਕਦੇ ਆ, ਫਿਰ ਉਹਨੂੰ ਕਿਉਂ ਛੱਡ ਰਹੇ ਆ? ਕਦੇ ਐਸਪੀ ਬਦਲਤਾ, ਕਦੇ ਐਸਐਸਪੀ ਬਦਲਤਾ, ਕਦੇ ਐਸਐਚਓ ਦੀ ਬਦਲੀ ਕਰਤੀ, ਕਦੇ ਐਸਆਈ ਦੀ ਬਦਲੀ ਕਰਤੀ। ਬਦਲੀਆਂ ਕਰਨ ਦੇ ਨਾਲ ਕੀ ਹੋ ਜਾਊਗਾ? ਸਕੂਲ ਸਕੂਲ ਰਹੂਗਾ, ਕੱਲਾ ਪ੍ਰਿੰਸੀਪਲ ਬਦਲੂਗਾ, ਤੇ ਜਿਹੜਾ ਦੂਜਾ ਵੀ ਉਹ ਸਕੂਲ ਦੇ ਵਿੱਚ ਆਊਗਾ ਉਹ ਵੀ ਪ੍ਰਿੰਸੀਪਲ ਹੀ ਆਊਗਾ, ਨਾ ਕਿ ਉੱਥੇ ਡੀਓ ਨੂੰ ਬਿਠਾਉਣਗੇ, ਨਾ ਕਿ ਉੱਥੇ ਇਹ ਸਿੱਖਿਆ ਸਕੱਤਰ ਨੂੰ ਬਿਠਾਉਣਗੇ। ਇਹ ਭਾਈ ਸਾਹਿਬ ਤੁਸੀਂ ਸਬੂਤ ਦੇ ਰਹੇ ਆ ਮੀਡੀਆ ਨੂੰ ਰੋਕ ਕੇ ਕਿ ਵਾਕਈ ਤੁਸੀਂ ਕਿਤੋਂ ਨਾ ਕਿਤੋਂ ਡਰ ਰਹੇ ਆ, ਤੁਹਾਡੇ ਮਨ 'ਚ ਡਰ ਬੈਠਾ ਹੋਇਆ। ਤੁਸੀਂ ਲੋਕਾਂ ਨੂੰ ਧਰਨਾ ਲਾਉਣ ਤੱਕ ਨਹੀਂ ਦਿੰਦੇ, ਸੜਕਾਂ ਤੇ ਰੋਕੀ ਜਾਂਦੇ ਆ, ਤਾਂ ਖੱਜਲ ਖੁਆਰੀ ਕੌਣ ਕਰ ਰਿਹਾ? ਕੱਲੀਆਂ ਐਨਕਾਂ ਲਾ ਕੇ ਹਨੇਰਾ ਦਿਸ ਜਾਂਦਾ, ਇਹ ਹਨੇਰਾ ਨਹੀਂ ਪਾਸੇ ਹੋਣਾ, ਪਰ ਜਿਹੜਾ ਹਨੇਰਾ ਪੰਜਾਬ ਦੇ ਲੋਕਾਂ ਦੇ ਘਰਾਂ ਦੇ ਵਿੱਚ ਤੁਸੀਂ ਕਰੀ ਬੈਠੇ ਆ, ਉਹਨੂੰ ਦੂਰ ਕੌਣ ਕਰੂਗਾ? ਇਹ ਇਹ ਚੁੰਮਾ ਕਿਹਨੇ ਚੱਕਿਆ ਸੀ? ਕਿਹਨੇ ਕਿਹਾ ਸੀ ਤੁਹਾਨੂੰ? ਜੇਕਰ ਤੁਸੀਂ ਇੱਕ ਪਤਾ ਨਹੀਂ ਕੈਪਟਨ, ਮੈਂ ਆਪਣੀ ਗੱਲ ਮੈਂ ਪੜ੍ਹੀ ਸੀ, ਝੂਠੀ ਕਿ ਸੱਚੀ ਅਖੇ, ਜਿਹੜੇ ਸਾਡੇ ਮਾਨ ਸਾਹਿਬ ਉਹ ਕਹਿੰਦੇ ਜੇ ਮੈਨੂੰ ਬਾਦਲ ਕੈਪਟਨ ਨੇ ਨੌਕਰੀ ਦਿੱਤੀ ਹੁੰਦੀ ਮੈਂ ਮੁੱਖ ਮੰਤਰੀ ਨਾ ਬਣਦਾ। ਤੇ ਜੇ ਤੁਸੀਂ ਨੌਕਰੀ ਦਿੱਤੀ ਹੁੰਦੀ, ਜੇ ਅੱਜ ਤੁਸੀਂ ਨੌਕਰੀਆਂ ਦੇ ਦਿਓ ਲੋਕਾਂ ਨੂੰ, ਤੇ ਕੋਈ ਪਿੰਡਾਂ 'ਚ ਤਕਸਰ ਨਾ ਬਣਦਾ। ਬਣਾਉਣ ਵਾਲੇ ਕੌਣ ਆ ਦੱਸੋ? ਸੱਟੇ ਲਿਆਉਣ ਵਾਲੇ ਕੌਣ? ਸੱਟਾ ਬੰਦ ਕਿਉਂ ਨਹੀਂ ਕਰਾਉਂਦੇ? ਉਹ ਥੋਥੋਂ ਬੀੜੀ ਬੰਦ ਨਹੀਂ ਹੋਣੀ, ਉਹ ਥੋਥੋਂ ਸਿਗਰਟ ਬੰਦ ਨਹੀਂ ਹੋਣੀ, ਉਹ ਤੁਹਾਡੇ ਤੋਂ ਜਰਦਾ ਬੰਦ ਨਹੀਂ ਹੋਣਾ। ਜਿਹੜੀਆਂ ਫੈਕਟਰੀਆਂ ਸਾਡੇ ਦੇਸ਼ਾਂ 'ਚ ਲੱਗੀਆਂ ਹੋਈਆਂ, ਉਹ ਦੁਕਾਨਾਂ ਤੋਂ ਸ਼ਰੇਆਮ ਮਿਲਦਾ। ਨੌਟੰਕੀਆਂ ਨਾ ਕਰੋ, ਬਥੇਰੇ ਨੌਟੰਕੀ ਆਏ ਆ ਇੱਥੇ। ਮੁੱਖ ਮੰਤਰੀ ਵਾਲੀ ਕੁਰਸੀ ਤੇ ਬਹਿ ਕੇ ਲੋਕਾਂ ਨੇ ਨੌਟੰਕੀ ਖੇਡੀ ਆ। ਕਿੰਨਾ ਚਿਰ ਨੌਟੰਕੀਆਂ ਖੇਡੀ ਜਾਓਗੇ? ਪਰ ਤੁਸੀਂ ਸਿੱਧੇ ਸਬੂਤ ਦੇ ਰਹੇ ਆ ਪੱਤਰਕਾਰਾਂ ਨੂੰ ਰੋਕ ਰੋਕ ਕੇ। ਜੇਕਰ ਉਹ ਲੋਕ ਆਵਾਜ਼ ਵਾਲੇ ਕੋਲੇ ਤੋਹਫਾ, ਲਾਲਜੀਤ ਭੁੱਲਰ ਨੂੰ ਖਤਰਾ ਵੀ ਹਾਂ ਭਾਈ ਖਤਰਾ, ਉਹਨੂੰ ਖਤਰਾ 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 ਉਹਦੇ ਤੋਂ, ਤੇ ਆਪਾਂ ਬਾਈ ਜੀ ਤਲਾਸ਼ੀ ਲੈ ਲੈਂਦੇ ਉਹਦੀ। ਜੇ ਉਹਦੇ ਕੋਲ ਕੋਈ ਇਹੋ ਜਿਹੀ ਏ ਕੇ ਸੰਤਾਲੀ ਸੀ, ਪਰ ਉਹਦੇ ਕੋਲ ਏ ਕੇ ਸੰਤਾਲੀ ਹੈਗੀ ਸੀ, ਇਹ ਚੀਜ਼ ਦਾ ਸਬੂਤ ਮੇਰੇ ਕੋਲੇ ਆ। ਏ ਕੇ ਸੰਤਾਲੀ ਸੀਗੀ ਮਨਿੰਦਰਜੀਤ ਸਿੱਧੂ ਕੋਲੇ। ਲੋਕ ਆਵਾਜ਼ ਵਾਲਿਆ, ਤੇਰੀ ਜਿਹੜੀ ਏ ਕੇ ਸੰਤਾਲੀ ਆ ਨਾ, ਇਹ ਆਮ ਆਦਮੀ ਪਾਰਟੀ ਨੇ ਖੋਹਣੀ ਆ ਕਿਸੇ ਦਿਨ, ਯਾਦ ਕਰੇਗਾ। ਤੂੰ ਜਿਹੜੀ ਏ ਕੇ ਸੰਤਾਲੀ ਚੱਕੀ ਫਿਰਦਾ, ਉਹ ਜਿਹੜੀ ਰਸ਼ੀਅਨ ਗਨ ਚੱਕੀ ਫਿਰਦਾ, ਉਹ ਤੇਰੀ ਜੀਭ ਆ।
ਉਹ ਤੇਰੀ ਜੀਭ ਆ ਤੇ ਗੋਲੀਆਂ ਤੇਰੀ ਜੀਭ ਆ। ਜਿਹੜਾ ਤੇਰਾ ਮਾਈਕ ਆ, ਉਹ ਤੋਪਾਂ ਜਿਹਦੇ 'ਚ ਤੂੰ ਪਾ ਕੇ ਚਲਾਉਣਾ ਤੇਰੀਆਂ ਗੋਲੀਆਂ। ਜੀਭ ਤੇਰੀ ਗੋਲੀ ਹੈ ਏ ਕੇ ਸੰਤਾਲੀ ਦੀ, ਰਸ਼ੀਅਨ ਗੰਨਾਂ ਦੀ, ਤੇ ਗੰਨ ਤੇਰੀ ਮਾਈਕ ਆ। ਖੜਕਾ ਤੇਰਾ ਲੋਕਾਂ ਨੂੰ ਸੁਣਦਾ। ਇਹ ਖੜਕਾ ਬੰਦ ਕਰ ਰਹੇ ਆ। ਘਾਬਰਨੇ ਬੜਾ ਸਬੂਤ ਤਗੜਾ ਦੇ ਰਹੇ ਆ ਕਿ ਡਰ ਗਏ, ਡਰ ਗਏ। ਪਹਿਲੀ ਇੱਕ ਗੱਲ ਆ ਯਾਰ, ਤੂੰ ਲਿਆ ਨਜ਼ਾਰਾ ਦਿੱਤਾ ਤੇ ਇੱਥੋਂ ਪਤਾ ਡਰਦੇ ਕਿਉਂ ਫਿਰਦੇ ਆ? ਮੈਂ ਕਹਿੰਦਾ ਤੁਸੀਂ ਇਹੋ ਜਿਹੇ ਕੰਮ ਕਰੋ ਕਿ ਪੱਤਰਕਾਰ ਤੁਹਾਡੀ ਇੰਟਰਵਿਊ ਕਰਨ ਤੋਂ ਡਰਨਾ, ਪਰ ਤੁਸੀਂ ਬਾਈ ਜੀ ਕੰਮ ਇਹੋ ਜਿਹੇ ਕਰੀਏ ਨਾ, ਮੈਂ ਕਹਿੰਦਾ ਅੱਜ ਦੇ ਜ਼ਮਾਨੇ ਦੇ ਵਿੱਚ ਛੋਟੇ ਤੋਂ ਛੋਟਾ ਬੰਦਾ ਉੱਠ ਕੇ ਤੁਹਾਨੂੰ ਸਵਾਲ ਪੁੱਛ ਸਕਦਾ। ਹੱਕ ਆ ਯਾਰ ਪੁੱਛਣਾ ਅਗਲਿਆਂ ਦਾ। ਚੌਥਾ ਥੰਮ ਦੇ ਬੇੜੀਆਂ ਤੁਸੀਂ ਪਾਈ ਜਾਂਦੇ ਆ। ਨਿੰਦਦੇ ਤੁਸੀਂ ਬੀਜੇਪੀ ਨੂੰ ਆ, ਨਿੰਦਦੇ ਤੁਸੀਂ ਕਾਂਗਰਸੀਆਂ ਨੂੰ ਆ, ਗੱਲ ਕਰਦੇ ਆ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀ, ਐਵੇਂ ਤੁਸੀਂ ਗਜ਼ਲਾਂ ਗਾਉਣ ਲੱਗ ਜਾਂਦੇ ਆ ਜਾ ਕੇ। ਜਦੋਂ ਤੁਹਾਨੂੰ ਪਤਾ ਲੱਗਦਾ ਬੀਜੇਪੀ ਨੇ ਆਹ ਕਰਤਾ, ਹਾਂ ਹਟਾ ਦੀ, ਹਟਾ ਦੀ, ਹਟਾ ਦੀ, ਗਜ਼ਲਾਂ ਗਾਉਂਦੇ ਤੁਸੀਂ। ਜੇ ਤੁਹਾਡੇ ਕੇਜਰੀਵਾਲ ਨੂੰ ਫੜ ਲਏ, ਫਿਰ ਤੁਸੀਂ ਕਵਾਲੀਆਂ ਗਾਉਂਦੇ ਆ। ਜੇ ਤੁਹਾਡੇ ਕੋਈ ਪੰਜਾਬ ਲੋ ਪੰਜਾਬ 'ਚ ਤੁਹਾਡੇ ਕੋਈ ਰੌਲਾ ਪੈ ਜੇ, ਫਿਰ ਤੁਸੀਂ ਜਿਹੜਾ ਕਹਿ ਲਓ ਫਿਰ ਗਾਣੇ ਗਾਉਂਦੇ ਆ। ਕਲਾਕਾਰ ਤੁਹਾਡੇ ਆਪਦੇ ਆ ਸਾਰੇ, ਕਿਹੜਾ ਤੁਸੀਂ ਕੋਈ ਚੱਜ ਦਾ ਐਮਐਲਏ ਪਾਇਆ? ਜਦੋਂ ਕਲਾਕਾਰ ਚੁਣੇ ਜਾਣਗੇ ਤਾਂ ਕਲਾਕਾਰ ਮੇਰੇ ਹਿਸਾਬ ਨਾਲ ਕੱਖ ਨਹੀਂ ਸੰਵਾਰਦੇ, ਇਹ ਲੋਕਾਂ ਦੀ ਵੀ ਗਲਤੀ ਆ। ਤੇ ਚਿੱਟਾ ਬੰਦ ਕਰੋ, ਪੰਜਾਬ ਤੁਹਾਡੇ ਨਾਲ ਤੁਰੂਗਾ। ਪਰ ਤੁਸੀਂ ਹੁਣ ਕੋਈ ਬਚਾਓ ਨਾ, ਬਚਾਉਂਦੇ ਕਿਉਂ ਆ ਕਿਸੇ ਨੂੰ? ਇਹ ਯਾਦ ਰੱਖੋ ਤੁਸੀਂ, ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਪੰਜਾਬ ਦੇ ਨਾਲ ਧੋਖਾ ਕੀਤਾ। ਜਿਹੜਾ ਨਸ਼ੇ ਤੇ ਉਹ ਤੁਸੀਂ ਕੰਮ ਕਰੋ, ਪੰਜਾਬ ਤੁਹਾਡੇ ਨਾਲ ਖੜੂ। ਪਰ ਪੰਜਾਬ ਐ ਨਾਲ ਨਹੀਂ ਖੜਨਾ ਕਿ ਵੱਡੇ ਬੰਦਿਆਂ ਨੂੰ ਆਪਾਂ ਬਚਾਈਏ, ਪਾਸੇ ਹੁੰਦਾ ਹੀ ਰਿਹਾ, ਇਹ ਯਾਦ ਰੱਖੋ। ਬਾਕੀ ਭਾਈ ਸਾਹਿਬ, ਮੈਂ ਬੇਨਤੀ ਕਰਦਾ ਦੂਜੇ ਮੀਡੀਆ ਚੈਨਲਾਂ ਨੂੰ ਵੀ, ਹੁਣ ਪੰਜਾਬ ਦੇ ਹਾਲਾਤ ਵਿਖਾਓ, ਬਾਗਡੋਰ ਤੁਹਾਡੇ ਹੱਥ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਬੇਨਤੀ ਕਰਦਾ, ਪਤਾ ਤਾਂ ਲੱਗੇ ਕਿ ਵਾਕਈ ਕਾਨੂੰਨ ਬਰੋਬਰ ਦਾ। ਕਈਆਂ ਮੰਤਰੀਆਂ ਦੀਆਂ ਕੋਠੀਆਂ ਢਾਓ ਜਿਨ੍ਹਾਂ ਦੀਆਂ ਇਨਕਮ ਤੋਂ ਵੱਧ ਜਿਨ੍ਹਾਂ ਦਾ ਆਇਆ ਸਿਸਟਮ। ਜਿਹੜਾ ਨਸ਼ੇ ਦਾ ਕੰਮ ਜਿਹੜੇ ਆ ਰਹੇ ਆ ਹੁਣ ਪੁੰਜੋ, ਫਿਰ ਪੁੰਜਣੇ ਚਾਹੀਦੇ ਆ, ਅਸੀਂ ਨਾਲ ਖੜਾਂਗੇ ਮਾਨ ਸਾਹਿਬ ਦੇ। ਪਰ ਜੇਕਰ ਐਵੇਂ ਤੁਸੀਂ ਮੀਡੀਆ ਚੈਨਲਾਂ ਨੂੰ ਰੋਕੋਗੇ ਤਾਂ ਫਿਰ ਮੈਂ ਨਹੀਂ ਮੰਨਦਾ ਵੀ ਤੁਹਾਡਾ ਜਿਹੜਾ ਕਹਿ ਲਓ ਕੁਝ ਹੋ ਜਾਊਗਾ। ਯਾਦ ਰੱਖੋ, ਫਿਰ ਇਹ ਪੰਜਾਬ ਨਹੀਂ ਬਚਣੇ। ਉਹਦਾ ਸਿਸਟਮ ਪਹਿਲਾਂ ਵਾਲਾ ਹੀ ਆ। ਪਹਿਲਾਂ ਅੰਗਰੇਜ਼ ਵੀ ਬਚ ਜਾਂਦੇ ਸੀ, ਮਾੜਿਆਂ ਤੇ ਅੱਤਿਆਚਾਰ ਹੋ ਜਾਂਦੇ ਸੀ, ਰਾਜੇ ਵੀ ਬਚ ਜਾਂਦੇ ਸੀ, ਜਿਹੜੇ ਰਾਜੇ ਸੀ ਉਹ ਵੀ ਬਚ ਜਾਂਦੇ ਸੀ।
ਪਰ ਮੈਨੂੰ ਸਮਝ ਨਹੀਂ ਆਉਂਦੀ, ਫਿਰ ਮਾਰੇ ਤਾਂ ਲੋਕ ਹੀ ਜਾਂਦੇ ਸੀ। ਅੱਜ ਮੰਤਰੀ ਬਚ ਰਹੇ ਆ, ਮੰਤਰੀਆਂ ਦੇ ਸਾਥੀ ਬਚ ਰਹੇ ਆ, ਉਹਨਾਂ ਦੇ ਅਫਸਰ ਬਚ ਰਹੇ ਆ ਜਿਨ੍ਹਾਂ ਨਾਲ ਲਿੰਕ ਆ ਉਹਨਾਂ ਦੇ, ਤਾਂ ਫਿਰ ਮਾਰੀ ਕਿਹਨਾਂ ਨੂੰ ਜਾਂਦੇ ਆ? ਕਿਹਨੂੰ ਗ- ਕੀ ਗਲ ਕਿਹਦਾ ਘੁੱਟਿਆ ਜਾ ਰਿਹਾ ਫਿਰ? ਸਾਡਾ ਸਿਰ ਸਾਡੀਆਂ ਹੀ ਜੁੱਤੀਆਂ। ਸਾਡੇ ਸਿਰ ਤੋਂ ਤੋਂ ਤੁਸੀਂ ਬਹੁਤ ਕੁਝ ਕਰ ਰਹੇ ਆ। ਸਾਡਾ ਅਸੀਂ ਤਾਂ ਪਹਿਲਾਂ ਵੀ ਅਤਿਆਚਾਰੀ ਦੇ ਭਾਗੀ ਸੀ, ਅੱਜ ਵੀ ਅਤਿਆਚਾਰ ਦੇ ਭਾਗੀ ਬਣੇ ਪਏ ਆ। ਸਾਨੂੰ ਤਾਂ ਭਾਗ ਹੀ ਤੁਸੀਂ ਇਹ ਦਿੱਤਾ ਪ੍ਰਮਾਤਮਾ ਵੱਲੋਂ ਵੀ ਤੁਹਾਡਾ ਭਾਗੀ ਤੁਸੀਂ ਅਤਿਆਚਾਰੀ ਦੇ ਆ। ਤੇ ਇੰਨਾ ਜ਼ੁਲਮ ਨਾ ਕਰੋ। ਇੱਕ ਆਮ ਬੰਦਾ ਜਿਹੜਾ ਪਿੰਡ 'ਚ ਵਿਚਰਦਾ, ਆਪਦੇ ਰਿਸ਼ਤੇਦਾਰਾਂ ਨਾਲ ਵਿਚਰਦਾ, ਰੱਬ ਜਦੋਂ ਉਹਦਾ ਨਿਆਂ ਕਰਦਾ ਤਾਂ ਨਿਆਂ ਉਹਦਾ ਨਹੀਂ ਹੁੰਦਾ। ਤੇ ਤੁਸੀਂ ਤਾਂ ਤਿੰਨ ਕਰੋੜ ਲੋਕਾਂ ਦਾ ਨਿਆਂ ਦੇਣਾ, ਤੇ ਉਹ ਤਰੀਕਾਂ ਲੰਮੀਆਂ ਹੀ ਪੈਣਗੀਆਂ, ਇਨਸਾਫ ਦੀਆਂ ਕੜੀਆਂ ਦੂਰ ਰਹਿਣਗੀਆਂ। ਅੱਜ ਦੀ ਅੱਖ ਯਾਦ ਰੱਖੋ।